ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਕਾਲੇਕੇ। ਇੱਥੇ ਬੜਾ ਹੀ ਭਾਰੀ ਮੇਲਾ ਲੱਗਿਆ ਹੋਇਆ। ਇਹ ਮੇਲਾ ਕਿਹੜੀ ਜਗ੍ਹਾ ਤੇ ਲੱਗਦਾ? ਇਹ ਕਿਸੇ ਮਾਈ ਦਾ ਲੱਗਦਾ ਜਾਂ ਪੀਰ ਦਾ ਲੱਗਦਾ? ਕਿਉਂਕਿ ਇੱਥੇ ਬੱਕਰੀਆਂ ਦਾ ਬਹੁਤ ਜ਼ਿਆਦਾ ਇਕੱਠ ਆ, ਬੱਕਰੀ ਪਾਲਣ ਦੇ ਧੰਦੇ ਵਾਲੇ ਬਹੁਤ ਲੋਕ ਆਏ ਹੋਏ ਨੇ। ਆਪਾਂ ਇਹਦੇ ਬਾਰੇ ਸਾਰੀ ਜਾਣਕਾਰੀ ਬਾਈ ਹਰਦਿਆਲ ਜੀ ਤੋਂ ਲੈਨੇ ਆ ਵੀ ਕਾਹਦਾ ਮੇਲਾ ਲੱਗਦਾ, ਇਹ ਕਿਵੇਂ ਬੱਕਰੀਆਂ ਵਾਲੇ ਇੱਥੇ ਆਉਂਦੇ ਨੇ। ਕਰਦੇ ਆ ਬਾਈ ਹਰਦਿਆਲ ਨਾਲ ਗੱਲਬਾਤ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਤਾਂ ਫਾਲੋ ਕਰ ਲਿਓ। ਆਓ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਂ ਤੇ ਦਰਸ਼ਕਾਂ ਨੂੰ ਦੱਸ ਦਿਓ ਇੱਕ ਵਾਰੀ, ਵੇਰਵਾ ਦੇ ਦਿਓ ਆਪਣਾ।
ਵੈਦ ਦਿਆਲ ਪੰਡਤ ਕਾਲੇਕੇ ਜੀ।
ਠੀਕ ਆ ਜੀ। ਤੇ ਬਾਈ ਜੀ, ਜਿਹੜਾ ਮੇਲਾ ਲੱਗਿਆ ਹੋਇਆ ਇਹ ਕਿਹੜੀ ਜਗ੍ਹਾ ਤੇ ਲੱਗਦਾ? ਮੰਨ ਲਓ ਕਿਸ ਕੋਈ ਕਿਹੜੀ ਜਗ੍ਹਾ ਨੂੰ ਮਾਨਤਾ ਕੋਈ ਇੱਥੇ?
ਇੱਥੇ ਮਾਤਾ ਦਾ ਮੇਲਾ ਲੱਗਦਾ ਜੀ। ਇੱਥੇ ਮੰਦਿਰ ਹੈ ਮਾਤਾ ਸੀਤਲਾ ਮਾਤਾ ਦਾ ਤੇ ਬਸੰਤੀ ਮਾਤਾ ਦਾ ਜੀ।
ਹਾਂ, ਮੰਦਰ ਕਿਹੜੀ ਸਾਈਡ ਤੇ ਨੇ ਜੀ?
ਇੱਧਰਲੀ ਸਾਈਡ ਤੇ ਆ ਗਿਆ ਜੀ, ਗੁਰਦੁਆਰਾ ਸਾਹਿਬ ਦੇ ਕੋਲੇ।
ਅੱਛਾ, ਗੁਰਦੁਆਰਾ ਸਾਹਿਬ ਕਨੀ ਮੰਦਰ ਨੇ ਜੀ।
ਹਾਂਜੀ,
ਠੀਕ ਆ ਜੀ। ਉਧਰ ਦਰਸ਼ਕੋ ਦਿਖਾ ਦਿੰਦੇ ਆ, ਇਧਰਲੀ ਸਾਈਡ ਤੇ ਦੇਖੋ ਮੇਲਾ ਬੜਾ ਭਰਿਆ ਆ, ਬੱਕਰੀਆਂ ਦੇ ਬਹੁਤ ਇਕੱਠ ਆ ਇੱਥੇ। ਉਧਰਲੀ ਸਾਈਡ ਤੇ ਮੰਦਰ ਨੇ। ਅੱਛਾ, ਮਾਤਾ ਦਾ ਮੇਲਾ ਲੱਗਦਾ ਜੀ ਇਹ?
ਮਾਤਾ ਦਾ ਮੇਲਾ ਲੱਗਦਾ ਜੀ। ਇਹ ਜੇ ਬੱਕਰੀਆਂ ਵਾਲੇ ਭਰਾ ਬੱਕਰੀਆਂ ਦੂਰੋਂ ਦੂਰੋਂ ਲੈ ਕੇ ਆਉਂਦੇ ਨੇ ਜੀ, ਇੰਡੀਆ ਤੋਂ ਆਉਂਦੀ ਹੈ ਜੀ ਇਹ।
ਹਾਂਜੀ, ਇੰਡੀਆ ਤੋਂ ਬੱਕਰੀ ਆਉਂਦੀ ਹੈ ਜੀ ਇੱਥੇ।
ਹਾਂਜੀ ਹਾਂਜੀ, ਬਹੁਤ ਟੌਪ ਦੀਆਂ ਬੱਕਰੀਆਂ, ਢਾਈ ਢਾਈ ਲੱਖ ਦੀਆਂ ਬੱਕਰੀਆਂ ਆਉਂਦੀਆਂ ਨੇ ਜੀ ਇੱਥੇ।
ਅੱਛਾ ਜੀ।
ਉਹ ਇੱਥੇ ਚੌਂਕੀ ਭਰਾਉਂਦੇ ਨੇ ਜੀ, ਰਾਤ ਰਹਿੰਦੇ ਨੇ।
ਅੱਛਾ, ਕੱਲ ਦੇ ਆਏ ਹੋਏ ਨੇ ਜੀ?
ਕੱਲ ਦੀ ਆਏ ਹੋਏ ਨੇ ਜੀ।
ਅੱਛਾ,
ਅੱਜ ਉਹ ਸਾਰਾ ਦਿਨ ਇੱਥੇ ਕੋਈ ਜੇ ਕਿਸੇ ਨੇ ਸੌਦਾ ਕਰਨਾ ਸੌਦਾ ਕਰਨਗੇ, ਲੈਣਾ ਲੈ ਲੈਣ, ਖਰੀਦਣਾ ਖਰੀਦ ਸਕਦੇ ਜੀ।
ਠੀਕ ਆ ਜੀ, ਠੀਕ ਆ।
ਉਹਦੀ ਬੇਸ ਤੇ ਇਹ ਮੇਲਾ ਲੱਗਦਾ ਜੀ।
ਅੱਛਾ, ਯਾਨੀ ਕਿਸੇ ਦੀ ਮੰਨ ਜਿਹੜੀ ਕੋਈ ਸੁੱਖ ਸੁੱਖ ਦਾ ਉਹ ਪੂਰੀ ਪੂਰੀ ਹੁੰਦੀ ਹੈ ਜੀ।
ਉਹ ਪੂਰੀ ਹੁੰਦੀ ਹੈ ਜੀ, ਮਾਲ ਤੰਦਰੁਸਤ ਰਹਿੰਦਾ ਜੀ, ਕੋਈ ਬਿਮਾਰੀ ਨਹੀਂ ਫੈਲਦੀ ਜੀ ਇਹ ਜਾਨਵਰਾਂ ਨੂੰ।
ਠੀਕ ਆ, ਇਹ ਜਾਨਵਰਾਂ ਨੂੰ।
ਹਾਂਜੀ, ਬੱਕਰੀਆਂ ਵਾਲਿਆਂ ਨੂੰ ਜੀ।
ਠੀਕ ਆ, ਖਾਸ ਕਰਕੇ ਬੱਕਰੀਆਂ ਵਾਲਿਆਂ ਨੂੰ। ਇਹ ਖਾਸ ਕਰਕੇ ਬੱਕਰੀਆਂ ਵਾਲੇ ਭਰਾ ਕਿਉਂ ਇੰਨੇ ਆਉਂਦੇ ਆ ਜੀ? ਕਿਉਂਕਿ ਜਾਨਵਰ ਤਾਂ ਹੋਰ ਵੀ ਲੋਕੀ ਬੜਾ ਰੱਖਦਾ, ਬਲਦ ਰੱਖਦੇ ਆ, ਮੱਝਾਂ ਰੱਖਦੇ ਆ, ਬੱਕਰੀਆਂ ਦੀ ਕੋਈ ਖਾਸ ਮਾਨਤਾ?
ਇਹ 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 ਮਾਤਾ ਦੇ ਮੰਦਿਰ ਦੇ ਉੱਪਰ ਚੜ੍ਹਦੀਆਂ ਨੇ ਜੀ ਇਹ ਪੱਠਾਂ।
ਅੱਛਾ, ਠੀਕ ਆ,
ਹਾਂਜੀ, ਜੇ ਨਾ ਕੋਈ ਸੁੱਖ ਦੇ ਕੇ ਜਾਵੇ ਜੀ, ਫਿਰ ਉਹਦੇ ਬਿਮਾਰੀ ਪੈ ਜਾਂਦੀ ਹੈ ਜੀ, ਫਿਰ ਨੁਕਸਾਨੇ ਜਾਂਦੇ ਨੇ ਜਾਨਵਰ ਜੀ।
ਹਾਂ,
ਉਹਦਾ ਕਰਕੇ ਇੱਥੇ ਭਰਾ ਪਹੁੰਚਦੇ ਆ ਜੀ।
ਠੀਕ ਆ ਜੀ, ਠੀਕ ਆ ਜੀ। ਅੱਛਾ, ਮਾਤਾ ਦੇ ਮੰਦਰ ਤੇ ਚੜ੍ਹਦੀਆਂ ਨੇ ਬੱਕਰੀਆਂ।
ਹਾਂਜੀ ਹਾਂਜੀ, ਚੜ੍ਹਦੀਆਂ ਨੇ ਜੀ।
ਠੀਕ ਆ ਜੀ, ਠੀਕ ਆ।
ਹਾਂਜੀ
ਤੇ ਆਪਾਂ ਮੰਦਰ ਦੀ ਵੀ ਵੀਡੀਓ ਬਣਾਵਾਂਗੇ ਉੱਧਰ ਜਾ ਕੇ।
ਹਾਂਜੀ ਹਾਂਜੀ, ਮੰਦਿਰ ਦੀ ਦੋ ਮੰਦਿਰ ਨੇ ਜੀ ਆਪਣੇ।
ਹਾਂ ਹਾਂ। ਤੇ ਹੋਰ ਕੋਈ ਜਾਣਕਾਰੀ ਦੇਣੀ ਚਾਹੁੰਦੇ ਹੋ ਮੈਂ ਦਰਸ਼ਕਾਂ ਨੂੰ ਜੀ?
ਇੱਥੇ ਆਪਾਂ ਲੰਗਰ ਲਾਉਣੇ ਹੁੰਦੇ ਆ ਜੀ ਸਾਲ ਦੇ ਸਾਲ ਬੱਕਰੀਆਂ ਵਾਲੇ ਭਰਾਵਾਂ ਵਾਸਤੇ ਸਪੈਸ਼ਲ ਜੀ।
ਠੀਕ ਆ ਜੀ,
ਰੋਟੀ ਟੁੱਕ ਦਾ ਜਿਵੇਂ ਆਪਣੇ ਵਿਆਹ ਦੇ ਵਿੱਚ ਹੁੰਦਾ ਜੀ, ਉਸੇ ਤਰ੍ਹਾਂ ਹੁੰਦਾ ਜੀ।
ਉਸੇ ਤਰ੍ਹਾਂ ਪ੍ਰਬੰਧ ਹੁੰਦਾ।
ਹਾਂਜੀ, ਨਹੀਂ ਜੀ, ਇਹ ਸਾਡੇ ਆਪਦੇ ਕਮੇਟੀ ਕਿਨੀਓ ਕਰਿਆ ਜਾਂਦਾ ਜੀ।
ਇਹ ਪਿੰਡ ਕਨੀਓ ਕਰਿਆ ਜਾਂਦਾ ਜੀ? ਅੱਛਾ, ਜਿਹੜੀ ਤੁਹਾਡੀ ਕਮੇਟੀ ਬਣਾਈ ਹੈ ਬੱਕਰੀਆਂ ਦੀ।
ਹਾਂਜੀ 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 ਹਾਂਜੀ,
ਠੀਕ ਆ ਜੀ, ਠੀਕ ਆ। ਮੰਨ ਲਾ ਇੱਥੇ ਡਾਕਟਰ ਵਗੈਰਾ ਹੋਰ ਵੀ ਬੜੇ ਆਉਂਦੇ ਹੋਣਗੇ ਬੱਕਰੀਆਂ ਦੇ।
ਸਭ ਵਾਧੂ ਆਉਂਦੇ ਆ ਜੀ ਸਾਰੇ। ਇਹਦੇ ਵਿੱਚ ਜਿੰਨੇ ਵੀ ਯੂਟਿਊਬਰ ਨੇ ਸਾਰੇ ਉਹ ਆਉਂਦੇ ਆ ਜੀ, ਜਿੰਨੇ ਡਾਕਟਰ ਨੇ ਵੈਟਰਨਰੀ ਉਹ ਆਉਂਦੇ ਆ ਜੀ।
ਅੱਛਾ ਜੀ, ਜਿਹਨੇ ਸੌਦਾ ਕਰਨਾ ਸੌਦਾ ਕਰ ਲਓ,
ਹਾਂਜੀ, ਜਿਹਨੇ ਵੇਚਣੀਆਂ ਵੇਚ ਸਕਦਾ, ਲੈਣੀਆਂ ਲੈ ਸਕਦਾ ਜੀ।
ਲੈ ਸਕਦਾ। ਠੀਕ ਆ ਜੀ, ਠੀਕ ਆ।
ਹਾਂਜੀ, ਸ੍ਰੀਨਗਰ ਤੱਕ ਦੇ, ਬਾਹਰੋਂ ਬਹੁਤ ਦੂਰੋਂ ਦੂਰੋਂ ਤੱਕ ਦੇ ਵਪਾਰੀ ਆਉਂਦੇ ਜੀ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ। ਉਹ ਤਾਂ ਆਪਾਂ
ਹੁਣ ਰੋਜ਼ਿਆਂ ਕਰਕੇ ਐਤਕੀ ਮਾੜੀ ਜੀ ਦਿੱਕਤ ਪੈ ਗਈ ਜੀ, ਬਾਹਰਲਾ ਵਪਾਰੀ ਨਹੀਂ ਆਇਆ ਜੀ।
ਹਾਂਜੀ, ਠੀਕ ਆ ਜੀ, ਠੀਕ ਆ।
ਜਿਹੜੇ ਸਾਡੇ ਮੁਸਲਮਾਨ ਭਰਾ ਆਉਂਦੇ ਆ ਉਹ ਐਤਕੀ ਨਹੀਂ ਆਏ ਜੀ, ਕਿਉਂ ਵਿੱਚ ਰਮਜ਼ਾਨ ਦਾ ਮਹੀਨਾ ਆ ਗਿਆ ਜੀ।
ਹਾਂਜੀ, ਠੀਕ ਆ ਜੀ, ਠੀਕ ਆ। ਹਾਂਜੀ ਹਾਂ।
ਜਿੰਨੇ ਦਰਸ਼ਕ ਆਉਂਦੇ ਤਿੰਨ ਦਿਨ ਭਰਦਾ ਜੀ?
ਤਿੰਨ ਦਿਨ ਮੇਲਾ ਭਰਦਾ ਜੀ ਇਹ। ਤਿੰਨ ਦਿਨ ਭਰਦਾ ਜੀ, ਇੱਕ ਦਿਨ ਬੱਕਰੀਆਂ ਦਾ ਜੀ, ਅੱਜ ਪਹਿਲਾ ਦਿਨ, ਕੱਲ ਨੂੰ ਫੇਰ ਭਰੂਗਾ ਜੀ।
ਹਾਂਜੀ। ਕੱਲ ਨੂੰ ਕਾਹਦਾ ਜੀ?
ਘੋਲ ਖੇਡ ਹੋਣਗੇ ਜੀ, ਸਮਾਪਤੀ ਹੋਊਗੀ ਜੀ ਕੱਲ ਨੂੰ।
ਕੱਲ ਨੂੰ ਸਮਾਪਤੀ ਹੋ।
ਹਾਂਜੀ।
ਅੱਛਾ, ਪ- ਪਹਿਲੇ ਦਿਨ ਚੌਂਕੀਆਂ
ਪਹਿਲੇ ਦਿਨ ਚੌਂਕੀਆਂ, ਦੂਜੇ ਦਿਨ ਘੋਲ ਖੇਡ ਹੁੰਦੇ ਆ ਜੀ।
ਨਾ, ਦੂਜੇ ਦਿਨ ਬੱਕਰੀਆਂ, ਤੀਜੇ ਦਿਨ ਘੋਲ ਖੇਡ ਸਮਾਪਤੀ ਹੋ ਜਾਂਦੀ ਹੈ।
ਬੱਕਰੀਆਂ ਦਾ ਜੀ, ਤੀਜੇ ਦਿਨ ਘੋਲ ਖੇਡ ਹੋ ਕੇ ਸਮਾਪਤੀ ਹੋ ਜਾਂਦੀ।
ਠੀਕ ਆ ਜੀ।
ਹਾਂਜੀ।
ਇਹ ਆਪਣਾ ਬਰਨਾਲੇ ਜ਼ਿਲ੍ਹੇ ਚ ਪੈਂਦਾ ਜੀ ਇਹ?
ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ, ਨੇੜੇ ਧਨੌਲਾ ਮੰਡੀ ਜੀ।
ਮੇਲੇ ਧਨੌਲਾ ਮੰਡੀ ਤੇ ਇਹ ਆਪਣਾ ਸਾਲ ਦੇ ਵਿੱਚ ਇੱਕ ਵਾਰ ਲੱਗਦਾ ਜੀ?
ਇੱਕ ਵਾਰ ਲੱਗਦਾ ਜੀ।
ਠੀਕ ਆ ਜੀ, ਠੀਕ ਆ। ਮ- ਮੰਗਲਵਾਰ ਵਾਲੇ ਦਿਨ।
ਹਾਂਜੀ ਹਾਂਜੀ, ਮੰਗਲਵਾਰ ਦਾ ਕੋਈ ਦਿਨ ਨਹੀਂ ਜੀ।
ਅੱਛਾ ਜੀ।
ਹਾਂਜੀ, ਇਹ ਐਤਕੀ ਲੇਟ ਹੈ ਜੀ, ਉਹ ਵੈਸੇ ਪਹਿਲਾਂ ਆ ਜਾਂਦਾ ਹੁੰਦਾ ਜੀ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਕਾਲੇ ਕੇ ਪਿੰਡ ਆ। ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ ਤੇ
ਤੇ ਹਾਂਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਦਰ ਕਿਸਾਨ ਵੀਰਾਂ ਨੂੰ ਜਾਣਕਾਰੀ ਦੇਣ ਲਈ। Thank you very much.
ਧੰਨਵਾਦ ਜੀ।
ਆਹ ਦੇਖ ਲਓ ਤੁਸੀਂ, ਚਾਰੋਂ ਤਰਫ ਬੱਕਰੀਆਂ ਪੂਰੇ ਪੰਜਾਬ ਕੀ ਹਿੰਦੁਸਤਾਨ ਚੋਂ ਹੀ ਆਈਆਂ ਹੋਈਆਂ ਨੇ। ਜਿਹੜੀ ਸਾਈਡ ਵੀ ਤੁਸੀਂ ਕੈਮਰਾ ਮਾਰੋ, ਬੱਕਰੀਆਂ ਹੀ ਬੱਕਰੀਆਂ ਨੇ ਰੰਗ ਬਰੰਗੀਆਂ। ਦੋ ਤਿੰਨ ਦੀ ਤਾਂ ਆਪਾਂ ਵੀਡੀਓ ਬਣਾਈ ਵੀ ਆ ਬਿਠਲ ਬਿਠਲ ਦੀਆਂ ਨਸਲ ਦੀਆਂ ਬੱਕਰੀਆਂ ਦੀ, ਤੇ ਬਾਕੀ ਆਪਾਂ ਹੋਰ ਵੀ ਬਣਾਉਣ ਦੀ ਕੋਸ਼ਿਸ਼ ਕਰਦੇ ਆਂ ਕਿ ਟਾਈਮ ਮਿਲੇ, ਕਿਉਂਕਿ ਆਪਾਂ ਮੇਲੇ ਤੇ ਪਹੁੰਚਣ ਨੂੰ ਲੇਟ ਹੋ ਗਏ। ਆਹ ਦੇਖੋ ਤੁਸੀਂ, ਹਰ ਇੱਕ ਨਸਲ ਦੀ ਬੱਕਰੀ ਇੱਥੇ ਮਿਲੂਗੀ, ਅੰਬਰਸਰੀ, ਬਿਠਲ, ਉੱਚੀ ਮਧਰੀ, ਜਿਹੜੀ ਵੀ ਕਹੋਗੇ ਹਰ ਇੱਕ ਤਰ੍ਹਾਂ ਦੀ ਬੱਕਰੀ ਇੱਥੇ ਮੌਜੂਦ ਆ। ਦੇਖੋ ਕਿੱਡਾ ਮੇਲਾ ਲੱਗਿਆ, ਕਿੱਡੀ ਦੂਰ ਤੱਕ। ਆਪਾਂ ਤੁਹਾਨੂੰ ਉੱਪਰ ਜਾ ਕੇ ਵੀ ਦਿਖਾਉਂਦੇ ਆ। ਆਹ ਦੇਖੋ ਤੁਸੀਂ, ਹਰ ਇੱਕ ਨਸਲ ਦੀ ਰੰਗ ਬਰੰਗੀਆਂ ਸ਼ਿੰਗਾਰੀਆਂ ਹੋਈਆਂ ਬੱਕਰੀਆਂ। ਬੱਕਰੀ ਦਾ ਧੰਦਾ ਹੁਣ ਯਾਨੀ ਬੜਾ ਪ੍ਰਫੁੱਲਤ ਹੋ ਰਿਹਾ, ਲੋਕ ਇਸ ਪਾਸੇ ਨੂੰ ਆ ਰਹੇ ਨੇ, ਬੱਕਰੀ ਫਾਰਮ ਬਣਾ ਰਹੇ ਨੇ, ਗੋਟ ਫਾਰਮ। ਆ ਬਠਿੰਡੇ ਜ਼ਿਲ੍ਹੇ 'ਚ ਤਾਂ ਕਾਫੀ ਨੇ, ਆਪਣੇ ਏਰੀਏ 'ਚ ਘੱਟ ਨੇ ਖੰਨੇ ਕੰਨੀ। ਆ ਦੇਖੋ ਤੁਸੀਂ, ਟੈਂਟ ਲੱਗੇ ਹੋਏ, ਕੋਈ ਬੰਦੇ ਖਰੀਦਦਾ, ਕੋਈ ਵੇਚਦਾ ਬੱਕਰੀਆਂ, ਸੌਦੇ ਹੁੰਦੇ ਨੇ। ਹਾਂ, ਆ ਦੇਖੋ ਤੁਸੀਂ, ਟੈਂਟ ਲੱਗੇ ਹੋਏ ਨੇ। ਆਹ ਦੇਖੋ ਤੁਸੀਂ, ਆ ਕਿੰਨੀ ਸੁਨੱਖੀ ਬੱਕਰੀ ਖੜੀ ਆ। ਕਿਹੜੀ ਨਸਲ ਦੀਆਂ ਨੇ ਬਾਈ ਇਹ? ਹੈ ਅੰਗਰੇਜ਼ਣ? ਅੰਗਰੇਜ਼ਣ ਨਸਲ ਆ ਬਾਈ ਕਹਿੰਦਾ। ਉਹ ਕਿਹੜਾ ਨਸਲ ਆ ਬਾਪੂ ਇਹ? ਅੰਮ੍ਰਿਤਸਰੀ ਆ, ਬੀਟਲ। ਠੀਕ ਆ। ਇਹ ਆਹ ਦੇਖੋ ਖੜੀਆਂ ਕਿੰਨੀਆਂ ਵੀਰੇ। ਤੇ ਹੂੰ ਕਿਹੜੀਆਂ ਨੇ ਵੀਰੇ ਇਹ? ਪਿਓਰ ਬੀਟਲ ਆ ਇਹ? ਅੰਮ੍ਰਿਤਸਰੀ ਵੀ ਕਹਿੰਦੇ ਆ ਕਿ ਨਹੀਂ? ਪੂਰੇ ਸਿਰੇ ਦੀਆਂ ਬੱਕਰੀਆਂ ਨੇ ਬਾਈ, ਤੇ ਸੁਨੱਖੀਆਂ ਬਹੁਤ ਨੇ ਬੱਕਰੀਆਂ। ਹੋਰ ਕੋਈ ਬੋਕ ਨਹੀਂ ਹੈਗਾ?
ਅੱਛਾ ਅੱਛਾ, ਕਿਹੜਾ ਏਰੀਆ ਬਾਈ ਦਾ?
ਪੱਟੋਂ ਪਿੰਡ ਜੀ।
ਹੈ?
ਅਮਲੋਹ ਏਰੀਆ।
ਅਮਲੋਹ ਏਰੀਆ, ਠੀਕ ਆ ਠੀਕ ਆ ਠੀਕ ਆ।
ਪਿੰਡ ਭੱਟੋਂ ਜੀ।
ਮਾੜਾ ਨੰਬਰ ਬੋਲ ਦੇ ਆਪਦਾ।
ਸੱਤਰ ਅੱਠ ਸੌ ਸੱਤਰ ਤਰਤਾਲੀ ਸੱਤ ਚੁਰਾਨਵੇਂ।
ਇੱਕ ਵਾਰ ਹੋਰ ਬੋਲ ਦੇ।
ਸੱਤਰ ਅੱਠ ਸੌ ਸੱਤਰ ਤਰਤਾਲੀ ਸੱਤ ਚੁਰਾਨਵੇਂ।
ਹਾਂ, ਠੀਕ ਆ ਬਾਈ, ਤੇਰੇ ਨਾਲ ਕੰਟੈਕਟ ਕਰਾਂਗੇ ਆਪਾਂ, ਫਿਰ ਤੇਰੀ ਬਣਾਵਾਂਗੇ ਵੀਡੀਓ। ਉਹ ਬਾਕੀ ਇੱਧਰ ਖੜੀਆਂ ਨੇ ਬੱਕਰੀਆਂ, ਆਹ ਦੇਖ ਸਕਦੇ ਹੋ ਤੁਸੀਂ, ਦਿਖਾਉਣਾ ਆ। ਆਹ ਖੜਾ ਬੋਕ ਇੱਕ, ਇਹਦਾ ਸਪੈਸ਼ਲ ਵੀਡੀਓ ਬਣਾਉਣੇ ਆ ਆਪਾਂ, ਤੁਹਾਨੂੰ ਕਰਦੇ ਆ। ਤੇ ਆਹ ਦੇਖੋ ਇੱਧਰ ਖੜੀਆਂ ਬੱਕਰੀਆਂ, ਇਸ ਸਾਈਡ ਵੀ ਬੱਕਰੀਆਂ, ਯਾਨੀ ਇੱਥੇ ਬੱਕਰੀਆਂ ਬੱਕਰੀਆਂ ਨੇ ਪੂਰੀ ਇੰਡੀਆ ਚੋਂ ਬੱਕਰੀਆਂ ਹੀ ਬੱਕਰੀਆਂ ਹੀ ਨੇ, ਉੱਚੀਆਂ ਮਧਰੀਆਂ ਛੋਟੀਆਂ। ਆਹ ਦੇਖ ਲਓ, ਆਇਆ ਵੀਰੇ ਇੱਕ ਮਿੰਟ। ਤੇ ਆਹ ਦੇਖ ਲਓ ਤੁਸੀਂ ਖੜੀਆਂ ਇੱਧਰ ਰੰਗੀਆਂ ਹੋਈਆਂ। ਆਹ ਦੇਖੋ ਸੌਦੇ ਹੁੰਦੇ ਨੇ। ਆਹ ਬੱਕਰੀਆਂ ਦਾ ਹਾਰ ਸ਼ਿੰਗਾਰ ਜਿੰਨਾ ਵੀ ਹੈਗਾ, ਆਹ ਸਾਰੇ ਮੇਲਾ ਲੱਗਿਆ ਹੋਇਆ ਇੱਧਰ, ਡਾਂਗਾਂ ਵਗੈਰਾ ਸਾਰੀਆਂ ਮਿਲਦੀਆਂ ਨੇ। ਆਹ ਦੇਖੋ ਤੁਸੀਂ ਬੱਕਰੀਆਂ ਦਾ ਹਾਰ ਸ਼ਿੰਗਾਰ ਸਾਰਾ ਇੱਥੇ ਮੰਡੀ ਆ, ਇਹ ਦਾਣਾ ਮੰਡੀ, ਇਹਦੇ ਵਿੱਚ ਮੰਨ ਲਓ ਮੇਲਾ ਲੱਗਿਆ ਹੋਇਆ। ਸਾਰਾ ਬੱਕਰੀਆਂ ਹਾਰ ਸ਼ਿੰਗਾਰ, ਖੁੰਡੇ, ਡਾਂਗਾਂ, ਸਾਰਾ ਬੱਕਰੀਆਂ ਦਾ ਸਮਾਨ। ਆਹ ਦੇਖੋ ਕਿੰਨੇ ਵਧੀਆ ਖੁੰਡੇ ਨੇ, ਪੂਰੇ ਸਿਰੇ ਦੇ ਨੇ ਜੇ ਕਹਿ ਲਈਏ ਆਪਾਂ। ਬਾਕੀ ਬੱਕਰੀਆਂ ਦੇ ਗਲਾਂ 'ਚ ਪਾਉਣ ਵਾਲਾ ਸਮਾਨ, ਬਲਦਾਂ ਨੂੰ ਸ਼ਿੰਗਾਰਨ ਵਾਲਾ ਸਮਾਨ। ਆਹ ਦੇਖੋ ਫੁੱਲ ਬੂਟੇ ਖੜੇ ਨੇ ਜਿੰਨੇ ਵੀ, ਆਹ ਦੇਖ ਸਕਦੇ ਹੋ ਤੁਸੀਂ ਸਾਰਾ ਕੁਝ ਇੱਥੇ। ਉਹ ਫੀਡ ਵਗੈਰਾ ਪਈ ਆ। ਆਹ ਉਦੋਂ ਗਾਹਾਂ ਅੱਗੇ ਹੋਰ ਨੇ, ਆਪਾਂ ਉੱਥੇ ਵੀ ਦਿਖਾ ਦਿੰਦੇ ਆ ਤੁਹਾਨੂੰ। ਆਹ ਜੁੱਤੀਆਂ ਪਈਆਂ ਨੇ ਮੇਲੇ ਦੇ ਉੱਪਰ, ਆਹ ਡਾਂਗਾਂ, ਆਹ ਦੇਖੋ ਤੁਸੀਂ, ਆਹ ਪੱਠਾਂ, ਆਹ ਬੱਕਰੀਆਂ ਦਾ ਸਮਾਨ, ਗਲਾਂ 'ਚ ਪਾਉਣ ਵਾਲਾ, ਘੋੜਿਆਂ ਦਾ ਹਾਰ ਸ਼ਿੰਗਾਰ, ਸਪੈਸ਼ਲ ਘੋੜਿਆਂ ਦੀਆਂ ਜੋ ਹੁੰਦੀਆਂ ਨੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਫੁੱਲ ਵਗੈਰਾ ਜਿਵੇਂ ਵੀ ਨੇ ਉਹਨਾਂ ਪਏ ਨੇ ਸਾਰੇ, ਸਾਰਾ ਬੱਕਰੀਆਂ ਦਾ ਮੇਲਾ। ਆਹ ਬਾਈ ਖਰੀਦ ਕੇ ਲੈ ਚੱਲਿਆ ਦੋ, ਆਹ ਦੇਖ ਸਕਦੇ ਹੋ ਤੁਸੀਂ। ਮੁੱਲ ਲੈ ਕੇ ਕਿੰਨੇ ਦੀ ਲੈਣੀ ਆ?
ਪੱਚੀ ਹਜ਼ਾਰ ਦੀ।
ਹਾਂ, ਪੱਚੀ ਹਜ਼ਾਰ ਦੀ। ਆਹ ਬਾਈ ਹਜ਼ਾਰ ਦੀ, ਕਾਲੀ ਬਾਈ ਹਜ਼ਾਰ ਦੀ, ਚਿੱਟੀ ਪੱਚੀ ਹਜ਼ਾਰ ਦੀ, ਸੂਣ ਵਾਲੀ ਆ। ਠੀਕ ਆ ਵੀਰੇ,
ਕਿਉਂ ਵੀ ਨਹੀਂ ਲੈਣੀ ਹੁਣ ਕਿਸੇ ਨੇ।
ਠੀਕ ਆ। ਤੇ ਹਾਂਜੀ ਦਰਸ਼ਕੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ। ਕਿਹੜੀ ਬਰੀਡ ਆ ਬਾਈ ਇਹ? ਬੀਟਲ। ਠੀਕ ਆ ਬਾਈ, ਠੀਕ ਆ,
ਕੁਆਲਿਟੀ ਵਾਲਾ ਬੱਚਾ ਹੈ, ਚਾਰ ਮਹੀਨੇ ਦਾ।
ਠੀਕ ਆ ਵੀਰੇ, ਠੀਕ ਆ। ਚਾਰ ਮਹੀਨੇ ਦਾ। ਆ ਵੀ ਬੀਟਲ ਨੇ, ਇਹ ਪਾਕਿਸਤਾਨ, ਇਹ ਪਾਕਿਸਤਾਨੀ ਦੋਗਲੀ ਆ।
ਇਹ ਪਾਕਿਸਤਾਨੀ ਚ ਹੈ ਜੀ। ਨਾ, ਇਹ ਪਿਓਰ ਬੀਟਲ ਨਹੀਂ ਹੈਗਾ, ਦੋਗਲੀ ਜੀ ਹੈ।
ਹਾਂ ਠੀਕ ਆ, ਠੀਕ ਆ। ਹਾਂਜੀ ਦਰਸ਼ਕੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫੋਲੋ ਕਰਨਾ। ਤੇ ਮਿਲਦੇ ਆ ਇੱਕ ਹੋਰ ਸੋਹਣੀ ਵੀਡੀਓ ਦੇ ਵਿੱਚ। ਧੰਨਵਾਦ।